ਅੱਜ ਦੇਸ਼ ਭਰ 'ਚ ਮਨਾਇਆ ਜਾ ਰਿਹਾ ਹੈ Bharatiya Janata Party ਦਾ ਸਥਾਪਨਾ ਦਿਵਸ। ਮੈਂ ਉਸ ਦੀ ਸਭ ਵਰਕਰਾਂ ਨੂੰ ਤੇ ਲੀਡਰ ਸਾਹਿਬਾਨ ਨੂੰ ਵਧਾਈ ਦਿੰਦਾ ਹਾਂ। ਉੱਨੀ ਸੌ ਅੱਸੀ 'ਚ ਬਣੀ ਭਾਜਪਾ ਇੱਕ ਮੂਵਮੈਂਟ ਹੈਗੀ ਹੈ, ਜਿਹਨੇ ਭਾਰਤ ਨੂੰ ਉੱਤੇ ਲਿਆਉਣ ਲਈ ਪੂਰੇ ਦਮ ਨਾਲ ਲੀਡਰਾਂ ਨੇ ਔਰ ਵਰਕਰਾਂ ਨੇ ਡਟ ਕੇ ਕੰਮ ਕੀਤਾ ਹੈ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਲੀਡਰਸ਼ਿਪ ਥੱਲੇ ਭਾਰਤ ਦੁਨੀਆ ਭਰ 'ਚ ਜਾਣਿਆ ਜਾਂਦਾ ਹੈ ਔਰ ਭਾਰਤ ਦੇ ਅੰਦਰ ਵੀ ਡਿਵੈਲਪਮੈਂਟ ਪੂਰੀ ਤਰ੍ਹਾਂ ਜਾਰੀ ਹੈ। ਅਸੀਂ ਪੰਜਾਬ 'ਚ ਵੀ ਇਹ ਡਿਵੈਲਪਮੈਂਟ ਲਿਆਉਣਾ ਚਾਹੁੰਦੇ ਹਾਂ ਤੇ ਖਾਸ ਤੌਰ ਤੇ ਅੰਮ੍ਰਿਤਸਰ 'ਚ ਵੀ। ਸਬਕਾ ਸਾਥ, ਸਬਕਾ ਵਿਕਾਸ, ਸਬਕਾ ਪ੍ਰਯਾਸ, ਇਹ ਪ੍ਰਧਾਨ ਮੰਤਰੀ ਮੋਦੀ ਜੀ ਦਾ ਨਾਅਰਾ ਅਸੀਂ ਘਰ ਘਰ ਪਹੁੰਚਾਉਣਾ ਆ ਤੇ ਇਹਦੇ ਤੇ ਇਕੱਠੇ ਹੋ ਕੇ ਸਾਰਿਆਂ ਨੇ ਕੰਮ ਕਰਨਾ ਹੈ। ਜੈ ਹਿੰਦ, ਜੈ ਭਾਰਤ।